ਚਾਰ ਗੁਰਦੁਆਰੇ ਛੇਵੇਂ ਪਾਤਸ਼ਾਹ ਇੱਥੇ ਨੇ। ਸਭ ਤੋਂ ਪਹਿਲਾਂ ਗੁਰਦੁਆਰਾ ਦਮਦਮਾ ਸਾਹਿਬ ਪਿੰਡ ਦੇ ਪਰਲੇ ਪਾਸੇ ਵੱਡੇ ਸਕੂਲ ਦੇ ਨਾਲ, ਉੱਥੇ ਆ ਕੇ ਮਹਾਰਾਜ ਰੁਕੇ ਸੀ, ਦਮ ਲਿਆ ਸੀ ਮਹਾਰਾਜ ਨੇ। ਉਸ ਤੋਂ ਬਾਅਦ ਇਹਦਾ ਹਵੇਲੀ ਬਾਬੇ ਸੂਰਤੀਏ ਦੀ, ਉੱਥੇ ਮਹਾਰਾਜ ਪਰਿਵਾਰ ਕੋ 45 ਦਿਨ ਰਹੇ ਨੇ ਮਹਾਰਾਜ ਛੇਵੇਂ ਪਾਤਸ਼ਾਹ। ਤੇ ਇੱਥੇ ਮਹਾਰਾਜ ਦੀਵਾਨ ਸੌਂ ਦੀ ਪਹਿਲਾਂ ਚੋਲਾ ਸਾਹਿਬ ਗੁਰਦੁਆਰੇ 'ਚ। ਚੋਲਾ ਸਾਹਿਬ ਪੋਥੀ ਔਰ ਜੋ ਕੁਛ ਸਾਰਾ ਸੋ ਪਰਿਵਾਰ ਨੂੰ ਬਖਸ਼ ਕਰ ਗਏ ਸੀ ਮਹਾਰਾਜ। ਮਹਾਰਾਜ ਮੰਜੀ ਸੀਗੀ ਇੱਕ, ਉਹ ਮੰਜੀ ਦਾ ਬਾਣ ਤੇ ਦੌਣ ਗੁਰਦੁਆਰਾ ਨਿਮਸਰ ਸਾਹਿਬ ਵਿੱਚ ਸੁਸ਼ੋਭਿਤ ਨੇ, ਸ਼ੀਸ਼ੇ ਵਿੱਚ ਲਾ ਕੇ ਰੱਖੇ ਨੇ ਉੱਥੇ। ਤੇ ਚੋਲਾ ਸਾਹਿਬ ਪੋਥੀ ਦਾ ਬਾਅਦ ਚ ਪੰਡਤ ਵੱਲੋਂ ਇੱਥੇ ਰੱਖਿਆ ਗਿਆ ਲਿਆ ਕੇ ਚੋਲਾ ਸਾਹਿਬ, ਪਹਿਲਾਂ ਪਰਿਵਾਰ ਕੋਲ ਸੀਗਾ। ਪਰ ਨਿੰਮ ਜਿਹੜੀ ਥੱਲੇ ਆਪਣੇ ਚੋਲਾ ਸਾਹਿਬ ਹੈ, ਇਹ ਉਸ ਵੇਲੇ ਮਹਾਰਾਜ ਨੇ ਘੋੜੇ ਦਾ ਕੀਲਾ ਗੱਡਿਆ ਸੀਗਾ ਘੋੜਾ ਬੰਨ੍ਹਣ ਵਾਸਤੇ ਬਲਦੀ ਲੱਕੜ ਦਾ। ਉਹ ਬਲਦੀ ਲੱਕੜ ਬਾਅਦ 'ਚ ਹਰੀ ਹੋ ਗਈ ਸੀ। ਜਿਹੜੀ ਨਿੰਮਸਰ ਦਾ ਗੁਰਦੁਆਰਾ, ਉੱਥੇ ਮਹਾਰਾਜ ਇਸ਼ਨਾਨ ਵਗੈਰਾ ਕਰਨ ਜਾਂਦੇ ਹੁੰਦੇ ਸੀਗੇ। ਤੇ ਮਹਾਰਾਜ ਨੇ ਆਪਣੀ ਦਾਤਣ ਕਰਕੇ ਨਿੰਮ ਦੀ, ਉਹ ਨਿੰਮ ਗੱਡਤੀ ਸੀਗੀ ਦਾਤਣ।
ਜਿਹੜਾ ਅਸਥਾਨ ਹੈ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਬਣਿਆ ਹੋਇਆ ਹੈ, ਜਿੱਥੇ ਛੇਵੇਂ ਪਾਤਸ਼ਾਹ ਜੀ ਦਾ 52 ਕਲੀਆਂ ਵਾਲੇ ਜੋ ਚੋਲਾ ਹੈ ਉਹ ਪਿਆ ਹੈ, ਗੁਰੂ ਮਹਾਰਾਜ ਜੀ ਪੋਥੀ ਪਈ ਹੈ ਤੇ ਜੋੜਾ ਸਾਹਿਬ ਇਸ ਸਥਾਨ ਤੇ ਸੁਸ਼ੋਭਿਤ ਹੈ। ਪਰਿਵਾਰ ਸਮੇਤ ਇਸ ਸਥਾਨ ਦੇ ਦਰਸ਼ਨ ਕਰਨ ਵਾਸਤੇ ਆਏ ਸੀ, ਜੋ ਕਿ ਦੂਰੋਂ ਨੇੜੇ ਸੰਗਤਾਂ ਬੜੀਆਂ ਦਰਸ਼ਨ ਕਰਨ ਵਾਸਤੇ ਸੰਗਤਾਂ ਆਉਂਦੀਆਂ ਨੇ। ਕਿ ਇਤਿਹਾਸ ਹੈ, ਗੁਰੂ ਮਹਾਰਾਜ ਜੀ ਦਾ ਫਰਮਾਨ ਦੇ ਮੁਤਾਬਕ ਸਤਿਗੁਰਾਂ ਨੇ ਦੀਵਾਲੀ ਵਾਲੇ ਦਿਨ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਵਾਇਆ ਸੀ। ਉਹਨਾਂ ਦੇ ਬੰਦੀ ਛੋੜ ਦਿਵਸ ਜੋ ਨਾਮ ਛੇਵੇਂ ਪਾਤਸ਼ਾਹ ਜੀ ਦਾ ਪਿਆ ਹੈ, ਇਸ ਕਰਕੇ ਸਾਰੀਆਂ ਸੰਗਤਾਂ ਨੂੰ ਇਸ ਸਥਾਨ ਦੇ ਦਰਸ਼ਨ ਕਰਨ ਚਾਹੀਦੇ ਨੇ, ਜੋ ਕਿ ਗੁਰੂ ਮਹਾਰਾਜ ਜੀ ਦਾ ਫਰਮਾਨ ਹੈ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਇੱਥੇ ਮਹਾਰਾਜ ਜੀ ਨੇ ਚਰਨ ਪਾਏ ਨੇ ਤੇ ਵਚਨ ਕੀਤੇ ਨੇ, ਜਿਹੜਾ ਇਸ ਸਥਾਨ ਦੇ ਦਰਸ਼ਨ ਕਰੇਗਾ ਉਹਨਾਂ ਦੇ ਸਾਰੇ ਦੁੱਖ, ਕਲੇਸ਼, ਪਾਪ ਅਤੇ ਪਾਪਾਂ ਦਾ ਨਾਸ ਹੋ ਜਾਏਗਾ, ਸੁੱਖਾਂ ਦੀਆਂ ਪ੍ਰਾਪਤੀਆਂ ਹੋਣਗੀਆਂ। ਇਸ ਕਰਕੇ ਸੰਗਤਾਂ ਦੂਰੋਂ ਨੇੜੇ ਚੱਲ ਕੇ ਸਭ ਤੋਂ ਪਹਿਲਾਂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਤਮਸਤਕ ਹੁੰਦੇ ਨੇ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਜੀ ਦੇ ਚੋਲੇ ਸਾਹਿਬ ਦੇ ਦਰਸ਼ਨ ਕੀਤੇ ਜਾਂਦੇ ਨੇ, ਜੋੜਾ ਸਾਹਿਬ ਦੇ ਦਰਸ਼ਨ ਕੀਤੇ ਜਾਂਦੇ ਨੇ, ਪੋਥੀ ਸਾਹਿਬ ਦੇ ਦਰਸ਼ਨ ਕੀਤੇ ਜਾਂਦੇ ਨੇ, ਜੋ ਕਿ ਹੱਥ ਲਿਖਤ ਪੋਥੀ ਸਾਹਿਬ ਬਣੀ ਹੋਈ, ਸਤਿਗੁਰਾਂ ਦੀ ਬਣੀ ਹੋਈ ਹੈ। ਸੋ ਇਸ ਕਰਕੇ ਸਾਨੂੰ ਦਰਸ਼ਨ ਕਰਕੇ ਬੜਾ ਹੀ ਆਨੰਦ ਇਸ ਸਥਾਨ ਤੇ ਆਉਂਦਾ ਹੈ। ਦੂਰੋਂ ਨੇੜੇ ਸੰਗਤਾਂ ਜੋ ਵੀ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਉਹਨਾਂ ਦੇ ਮਨ ਦੇ ਵਿੱਚ ਬੜੀ ਸ਼ਾਂਤੀ ਪੈਦਾ ਹੁੰਦੀ ਹੈ, ਕਿਉਂਕਿ ਮਹਾਰਾਜ ਜੀ ਦਾ ਫਰਮਾਨ ਹੈ, ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਸਭ ਤੋਂ ਵੱਧ ਜੋ ਇਤਿਹਾਸ ਹੈ, ਇਹ ਦੀਵਾਲੀ ਵਾਲੇ ਦਿਨ ਬੰਦੀ ਛੋੜ ਦਿਵਸ ਨੂੰ ਸੰਬੰਧਿਤ ਇਹ ਇਤਿਹਾਸ ਮਨਾਇਆ ਜਾਂਦਾ ਹੈ, ਕਿਉਂਕਿ ਮਹਾਰਾਜ ਜੀ ਕਹਿੰਦੇ, ਗਈ ਵਿਹੋੜ ਬੰਦੀ ਛੋੜ ਨਿਰੰਕਾਰ ਦੁੱਖ ਜਾਰੀ।
ਕਰਮ ਨ ਜਾਣਾ ਧਰਮ ਨ ਜਾਣਾ ਲੋਭੀ ਮਾਇਆ ਧਾਰੀ ਜੀ ਦੇ ਮਹਾਂਵਾਕਾਂ ਦੇ ਅਨੁਸਾਰ ਛੇਵੇਂ ਪਾਤਸ਼ਾਹ ਜੀ ਨੇ ਬੜਾ ਹੀ ਉਹਨਾਂ ਰਾਜਿਆਂ ਨੂੰ ਰਿਹਾ ਕਰਵਾਇਆ ਜਿਹੜੇ ਰਾਜੇ ਸਦਾ ਵਾਸਤੇ ਹੀ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਸਨ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਭਾਵਨਾ ਆਸ ਬਣ ਗਈ ਸੀ ਕਿ ਸਾਡਾ ਹੁਣ ਜਿਹੜਾ ਮਰਨਾ ਹੈ ਇਸ ਸਥਾਨ ਤੇ ਹੀ ਹੋਣਾ ਕਰਨਾ ਹੈ। ਪਰ ਛੇਵੇਂ ਪਾਤਸ਼ਾਹ ਜੀ ਜਦੋਂ ਗਵਾਲੀਅਰ ਦੇ ਕਿਲੇ ਦੇ ਵਿੱਚ ਜਾਣਾ ਕਰਦੇ ਆ ਤਾਂ ਉਸ ਵੇਲੇ ਕੜਾਹ ਪ੍ਰਸਾਦ ਦੀਆਂ ਦੇਗਾਂ ਸਜਦੀਆਂ ਨੇ ਤੇ ਉਹ 52 ਰਾਜੇ ਗੁਰੂ ਕੇ ਪ੍ਰਸਾਦ ਛਕਣਾ ਕਰਦੇ ਨੇ। ਹੋਰ ਵੀ ਜਾਨਾਂ ਤੋਂ ਪਿਆਰੇ ਸਿੰਘ ਜੋ ਉਗਰਾਹੀਆਂ ਕਰਕੇ ਲੈ ਕੇ ਆਉਂਦੇ ਨੇ। ਛੇਵੇਂ ਪਾਤਸ਼ਾਹ ਜੀ ਆਪ ਭੋਜਨ ਤਿਆਰ ਕਰਕੇ ਅਤੇ ਉਹਨਾਂ 52 ਰਾਜਿਆਂ ਨੂੰ ਭੋਜਨ ਛਕਾਉਣਾ ਕਰਦੇ ਨੇ। ਜਦੋਂ ਪਤਾ ਲੱਗਿਆ ਕਿ ਛੇਵੇਂ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਜਾਣਾ ਹੈ, 52 ਰਾਜਿਆਂ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਹੁਣ ਤੁਸੀਂ ਚੱਲੇ ਹੋ, ਸਾਡਾ ਕੀ ਬਣੇਗਾ? ਤਾਂ ਉਸ ਵੇਲੇ ਛੇਵੇਂ ਪਾਤਸ਼ਾਹ ਜੀ ਨੇ ਕਿਹਾ, ਕਹਿੰਦੇ ਅਸੀਂ ਇਕੱਲੇ ਨਹੀਂ ਜਾਵਾਂਗੇ, ਜੇ ਜਾਵਾਂਗੇ ਤੁਹਾਨੂੰ ਨਾਲ ਲੈ ਕੇ ਜਾਵਾਂਗੇ। ਤਾਂ ਉਸ ਵੇਲੇ ਸੰਗਤ ਜੀ ਛੇਵੇਂ ਪਾਤਸ਼ਾਹ ਜੀ ਨੇ ਕਿਹਾ, ਕਹਿੰਦੇ ਜੇ ਇਹ ਰਾਜੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਬਾਹਰ ਜਾਣਗੇ ਤਾਂ ਅਸੀਂ ਬਾਹਰ ਜਾਵਾਂਗੇ। ਤਾਂ ਉਸ ਵੇਲੇ ਸੰਗਤ ਜੀ ਛੇਵੇਂ ਪਾਤਸ਼ਾਹ ਜੀ ਦੇ ਵਾਸਤੇ 52 ਕਲੀਆਂ ਵਾਲਾ ਜੋ ਚੋਲਾ ਸਾਹਿਬ ਆ ਉਹ ਤਿਆਰ ਕੀਤਾ ਗਿਆ। 52 ਕਲੀਆਂ ਵਾਲਾ ਚੋਲਾ ਸਤਿਗੁਰਾਂ ਨੇ ਆਪਣੇ ਤਨ ਤੇ ਪਹਿਨਣਾ ਕੀਤਾ। ਤਾਂ ਉਸ ਵੇਲੇ 52 ਰਾਜੇ ਇੱਕ ਇੱਕ ਕਲੀ ਨੂੰ ਫੜ ਕੇ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਬਾਹਰ ਆਉਣਾ ਕਰਦੇ ਐ ਤੇ ਉਸ ਵੇਲੇ ਸੰਗਤ ਜੀ ਦੀਪਮਾਲਾ ਕੀਤੀ ਜਾਂਦੀ ਹੈ, ਦੇਸੀ ਘਿਓ ਦੇ ਦੀਵੇ ਲਾਏ ਜਾਂਦੇ ਨੇ ਤਾਂ ਕਿ ਸੰਗਤਾਂ ਦੇ ਵਿੱਚ ਬੜਾ ਹੀ ਉਤਸ਼ਾਹ ਭਾਵਨਾ ਸਰਧਾ ਬਣੀ ਹੈ। ਇਸੇ ਕਰਕੇ ਛੇਵੇਂ ਪਾਤਸ਼ਾਹ ਜੀ ਦਾ ਨਾਮ ਬੰਦੀ ਛੋੜ ਦਿਵਸ ਪਿਆ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।